ਓਕੇ, ਨਾਮ ਬੋਲੋ ਜੀ।
ਹਾਂਜੀ ਹਾਂਜੀ।
ਇਹ ਸੰਦੀਪ ਸਿੰਘ ਭਿੰਡਰ ਜੀ, ਆਮ ਆਦਮੀ ਪਾਰਟੀ ਹਲਕਾ ਵੈਸਟ, ਵਾਰਡ ਨੰਬਰ ਤਿਰਾਸੀ ਜੀ। ਅੱਜ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਟਿਕਟ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ, ਸਰਦਾਰ ਜਸਬੀਰ ਸਿੰਘ ਸੰਧੂ ਸਾਡੇ ਐਮਐਲਏ ਸਾਹਿਬ ਵੱਲੋਂ ਸਾਨੂੰ ਜਿਹੜੀ ਉਹ ਸਾਡੇ ਨਾਲ ਲਾਈ ਗਈ ਆ, ਉਹਦਾ ਅਸੀਂ ਅੱਜ ਜਿਹੜਾ ਨੋਮੀਨੇਸ਼ਨ ਭਰ ਕੇ ਅਸੀਂ ਬਾਹਰ ਆਏ ਆ ਜੀ ਔਰ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਜੀ।
ਮੁੱਦੇ ਕੀ ਰਹਿਣਗੇ ਜੀ?
ਸਰ, ਮੇਰੀ ਵਾਰਡ ਦੇ ਜਿਹੜੇ ਮੁੱਦੇ ਰਹਿਣਗੇ, ਮੁੱਖ ਮੁੱਦੇ ਸਰ ਮੇਰੀ ਵਾਰਡ ਦੇ ਇਹ ਰਹਿਣਗੇ ਕਿ ਵਾਟਰ ਸਪਲਾਈ ਦਾ ਸਿਸਟਮ ਦਾ ਆਪਾਂ ਸਿਸਟਮ ਸਹੀ ਕਰਾਂਗੇ। ਦੂਸਰੀ ਗੱਲ ਆ ਵੀ ਸਾਡਾ ਜਿਹੜਾ ਪਾਰਕਾਂ ਦਾ ਸਿਸਟਮ ਜਿਹੜਾ ਸਾਡਾ ਬਹੁਤ ਜ਼ਿਆਦਾ ਜਿਹੜਾ ਖਰਾਬ ਹੋਇਆ, ਉਹਨੂੰ ਸਿਸਟਮ ਸਹੀ ਕਰਾਂਗੇ। ਬਾਕੀ ਜਿਹੜੀ ਦਸ ਸਾਲਾਂ ਤੋਂ ਸਾਡੀ ਵਾਰਡ ਦੀ ਅਣਗਹਿਲੀ ਕੀਤੀ ਜਾ ਰਹੀ ਆ ਇੱਕ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ, ਉਹਦੇ ਵੱਲ ਅਸੀਂ ਫੁੱਲ ਫੋਕਸ ਧਿਆਨ ਦਿਆਂਗੇ। ਬਾਕੀ ਮੇਰੇ ਜਿਹੜੇ ਆ ਆਉਣ ਵਾਲੇ ਦਿਨਾਂ 'ਚ ਮੁੱਦੇ ਬਹੁਤ ਵੱਡੇ ਵੱਡੇ ਨੇ, ਮੁਹੱਲਾ ਕਲੀਨਿਕ ਵੀ ਲੈ ਕੇ ਆਵਾਂਗੇ। ਮੈਂ ਬੜੀ ਕੁਝ ਕਰ ਰਿਹਾ ਕਿ ਆਪਣੇ ਇਲਾਕੇ ਦੇ ਮੁਹੱਲਾ ਕਲੀਨਿਕ ਲੈ ਕੇ ਆਵਾਂ, ਇਹ ਲਈ ਲੈਟਰਾਂ ਪਾਈਆਂ ਹੋਈਆਂ, ਹੋ ਸਕਦਾ ਉਸ ਨਸ਼ੇ ਨੂੰ ਸਰ ਮੇਰੇ ਇਲਾਕੇ ਦੇ ਵਿੱਚ ਮੈਂ ਇਸ ਇਸ ਨਸ਼ੇ ਦੇ ਉੱਤੇ ਜ਼ਬਰਦਸਤ ਤਰੀਕੇ ਨਾਲ ਕੰਮ ਕਰ ਰਿਹਾ, ਜਿੰਨਾ ਕੁ ਮੇਰੇ ਕੋਲ ਹੁੰਦਾ, ਜਿੰਨਾ ਕੁ ਮੇਰੀ ਪਾਰਟੀ ਪਾਰਟੀ ਮੈਨੂੰ ਗਾਈਡਲਾਈਨ ਕਰਦੀ ਆ, ਮੈਂ ਕਰਦਾ ਪਿਆ।
ਨਸ਼ੇ ਨੂੰ ਕਿੱਦਾਂ ਦੇਖਦੇ ਮਹੱਲੇ?
ਹੋ ਸਕਦਾ ਅਸੀਂ ਐਨ ਜੀ ਓਜ਼ ਨਾਲ, ਕੁਛ ਐਨ ਜੀ ਓਜ਼ ਨੇ ਸਾਡੇ ਨਾਲ ਜਿਹਨਾਂ ਨਾਲ ਅਸੀਂ ਕੰਮ ਕਰਦੇ ਹਾਂ, ਜਿਸ ਨੂੰ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਨੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨਾਲ ਵੀ ਨਾਲ ਲੈ ਕੇ ਉਹਨਾਂ ਜਿੱਥੇ ਜਿੱਥੇ ਵੀ ਸਾਡੀ ਜਿੱਥੇ ਜਿੱਥੇ ਵੀ ਸਾਡੀ ਪਾਰਟੀ ਵੱਲੋਂ ਜਾਂ ਹੋ ਸਕਦਾ ਸਾਡੇ ਵੱਲੋਂ ਜਾਂ ਕੋਈ ਐਨ ਜੀ ਓ ਲਾ ਕੇ ਨਾਲ ਉਹਦੇ ਨਾਲ ਅਸੀਂ ਪ੍ਰੇਰਿਤ ਕਰਕੇ ਨਸ਼ਾ ਛਡਾਊ ਵਾਲੇ ਪਾਸੇ ਚੱਲ ਰਹੇ ਹਾਂ।
ਉਮੀਦ ਕੀ ਹੈ ਲੋਕ?
ਦੋ ਹਜ਼ਾਰ ਬਾਈ 'ਚ ਸਾਥ ਦਿੱਤਾ ਆ, ਜਿੱਦਾਂ ਦੋ ਹਜ਼ਾਰ ਚੌਵੀ 'ਚ ਸਾਡੇ ਨਾਲ ਜਿੱਦਾਂ ਆਪਾਂ ਮਿਹਨਤ ਕੀਤੀ ਆ ਜੀ, ਲੱਗ ਕੇ ਲੱਗਿਆ ਜੀ, ਇਸੇ ਤਰ੍ਹਾਂ ਵਾਰਡ ਵਿੱਚ ਵੀ ਸਾਨੂੰ ਜਿਹੜਾ ਉਹ ਪਾਰਟੀ ਵੱਲੋਂ ਲੋਕ ਸਾਨੂੰ ਜਿਹੜੇ ਉਹ ਜਿਹੜਾ ਉਹ ਸਾਨੂੰ ਇੱਕ ਮੌਕਾ ਦੇਣਗੇ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਆਪਣਾ ਜਿਹੜਾ ਭਗਵੰਤ ਸਿੰਘ ਮਾਨ ਦਾ ਰੰਗਲੇ ਪੰਜਾਬ ਵਾਲਾ ਸੁਪਨਾ ਨਾ, ਉਹਨੂੰ ਲੈ ਕੇ ਚੱਲਣਾ ਜੀ, ਉਸ ਉਸੇ ਲਾਈਨ 'ਤੇ ਚੱਲ ਰਹੇ ਹਾਂ ਜੀ ਔਰ ਆਪਣੀ ਵਾਰਡ ਦੇ ਵਿੱਚ ਹੀ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ ਅਗਰ ਸਾਨੂੰ ਸੇਵਾ ਦਾ ਮੌਕਾ ਮਿਲਦਾ ਜੀ।
ਨਿੰਦਰ ਕੌਰ ਭਿੰਡਰ, ਵਾਰਡ ਨੰਬਰ ਤਿਰਾਸੀ।
ਹਾਂਜੀ,
ਹੂੰ।
ਹਾਂਜੀ, ਕੁਛ ਨਹੀਂ, ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸਾਨੂੰ ਟਿਕਟ ਮਿਲੀ ਆ, ਉਹਦੇ ਅਸੀਂ ਨੋਮੀਨੇਸ਼ਨ ਭਰ ਕੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਤੁਹਾਨੂੰ
ਜਿਹੜਾ ਸਰਕਾਰ ਵੱਲੋਂ ਐਤਕੀ ਜਨਾਨੀਆਂ ਨੂੰ ਜ਼ਿਆਦਾ ਟਿਕਟਾਂ ਦਿੱਤੀਆਂ ਗਈਆਂ, ਉਹ ਤੇ ਕੀ ਕਹੋਗੇ?
ਲੇਡੀਜ਼ ਨੂੰ?
ਲੇਡੀਜ਼ ਨੇ ਜਿਹੜੀ ਦੋ ਹਜ਼ਾਰ ਬਾਈ ਵਿੱਚ ਇਲੈਕਸ਼ਨ ਹੋਈ ਸੀ ਨਾ, ਉਹਦੇ ਵਿੱਚ ਲੇਡੀਜ਼ ਦਾ ਬਹੁਤ ਵੱਡਾ ਹੱਥ ਸੀਗਾ। ਪੰਜਾਹ ਤੋਂ ਜ਼ਿਆਦਾ, ਪੰਜਾਹ ਪਰਸੈਂਟ ਲੇਡੀਜ਼ ਨੇ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ ਸੀ। ਉਸ ਚੀਜ਼ ਨੂੰ ਉਹਨਾਂ ਨੇ ਮੁੱਖ ਰੱਖਦੇ ਹੋਏ ਲੇਡੀਜ਼ ਨੂੰ ਅੱਗੇ ਲਿਆਂਦਾ ਵਾ।
ਪਰ ਬੀਬੀਆਂ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦਾ, ਹਜ਼ਾਰ ਹਜ਼ਾਰ ਨਹੀਂ ਆਇਆ।
ਵਾਅਦਾ ਜਿਹੜਾ ਕੀਤਾ ਸੀ, ਕੋਈ ਗੱਲ ਨਹੀਂ, ਉਹਦੇ ਤੇ ਵੀ ਕੰਮ ਚੱਲਦਾ ਪਿਆ, ਉਹ ਵੀ ਜਲਦੀ ਪੂਰਾ ਕੀਤਾ ਜਾਊਗਾ।
ਠੀਕ ਹੈ ਜੀ।
ਹਾਂਜੀ, ਵਾਰਡ ਦੇ ਅਸੀਂ ਸਾਰੇ ਜੋ ਕੰਮ ਸਾਡੇ ਧਿਆਨ 'ਚ ਹੈਗੇ ਆ, ਅਸੀਂ ਸਾਰੇ ਕਰਵਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਜਿੱਦਾਂ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਸਾਥ ਦਿੱਤਾ ਸੀ, ਉੱਦਾਂ ਹੀ ਸਾਡਾ ਸਾਥ ਦੇਣ ਹੁਣ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।